ਅੱਜ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਡੇਰਾ ਬਾਬਾ ਨਾਨਕ 'ਚ ਅੱਜ ਜਿਹੜੇ ਬਾਬਾ ਰਜਿੰਦਰ ਸਿੰਘ ਜੀ ਬੇਦੀ, ਜਿਨ੍ਹਾਂ ਦੇ ਉਦਮਾਂ ਸਦਕਾ ਆਡੀਟੋਰੀਅਮ ਬਣਿਆ, ਉਹਦਾ ਅੱਜ ਉਦਘਾਟਨ ਸੀਗਾ, ਸਮਾਰੋਹ ਸੀਗਾ। ਉਹਦੇ ਸਬੰਧ 'ਚ ਮੈਨੂੰ ਵੀ ਬੁਲਾਇਆ ਗਿਆ, ਤਾਂ ਮੈਨੂੰ ਬੜਾ ਚੰਗਾ ਲੱਗਾ ਕਿ ਪ੍ਰਾਈਵੇਟ ਸਕੂਲਾਂ 'ਚ ਤਾਂ ਆਡੀਟੋਰੀਅਮ ਬਣਦੇ ਦੇਖੇ ਨੇ, ਪਰ ਸਰਕਾਰੀ ਸਕੂਲ 'ਚ ਆਡੀਟੋਰੀਅਮ ਬਣਨਾ ਬੜੀ ਵੱਡੀ ਗੱਲ ਹੈ। ਡੇਰਾ ਬਾਬਾ ਨਾਨਕ 'ਚ ਦੂਜਾ ਜਿਹੜਾ ਆਡੀਟੋਰੀਅਮ ਜਿਹੜਾ ਉਹ ਬਣਿਆ, ਇਹ ਸਿਰਫ ਬਾਬਾ ਰਜਿੰਦਰ ਸਿੰਘ ਜੀ ਬੇਦੀ ਜਿਨ੍ਹਾਂ ਦੇ ਉਦਮਾਂ ਸਦਕਾ ਇਹ ਬਣ ਕੇ ਤਿਆਰ ਹੋਇਆ ਅਤੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਇਹ ਆਡੀਟੋਰੀਅਮ ਮਿਲਿਆ।
ਇੱਕ ਬੱਚਿਆਂ ਨੂੰ ਵੀ ਫੀਲਿੰਗ ਹੋਈ ਹੈ ਵੀ ਇੱਕ ਵਧੀਆ ਸਕੂਲ ਵਾਂਗੂ, ਜਿਸ ਤਰ੍ਹਾਂ ਇੱਥੇ ਵੀ ਆਡੀਟੋਰੀਅਮ ਬਣਾਇਆ ਗਿਆ, ਕੁਰਸੀਆਂ ਉੱਦਾਂ ਲਗਾਈਆਂ ਗਈਆਂ ਹਰ ਤਰ੍ਹਾਂ ਦਾ, ਇਸ ਤਰ੍ਹਾਂ ਦੇ।
ਦੇਖੋ, ਆਡੀਟੋਰੀਅਮ ਦਾ ਮਤਲਬ ਇਹ ਹੈ ਕਿ ਫੀਲਿੰਗ ਵਧੀਆ ਹੋਣੀ ਚਾਹੀਦੀ, ਬੱਚਿਆਂ ਨੂੰ ਮਹਿਸੂਸ ਹੋਣਾ ਚਾਹੀਦਾ। ਤਾਂ ਮੇਰੇ ਖਿਆਲ ਵੀ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ, ਜਿਹੜੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹਨਾਂ ਦਾ ਵੀ ਸਕੂਲਾਂ ਪ੍ਰਤੀ ਤਾਂ ਹੈਲਥ ਪ੍ਰਤੀ ਜਿਹੜਾ ਸਰਕਾਰ ਦਾ ਸਾਡਾ ਮੇਨ ਏਜੰਡਾ ਹੈ। ਤਾਂ ਮੈਨੂੰ ਲੱਗਦਾ ਉਹ ਇੱਕ ਦਿਨ ਦੂਰ ਨਹੀਂ ਹੋਣਗੇ ਜਿੱਦਣ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਤੋਂ ਅੱਗੇ ਨਿਕਲ ਜਾਣਗੇ।
ਸਰ, ਅੱਜ ਕੱਲ੍ਹ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਮੈਂ ਬੱਚਿਆਂ ਦੇ ਨਾਲ ਨਾਲ ਮਾਪਿਆਂ ਨੂੰ ਇਹ ਸੰਦੇਸ਼ ਦਿੰਦਾ ਕਿ ਇੱਕ ਗੱਲ ਦੇਖੋ ਕਿ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਟੀਚਰ ਲੱਗੇ ਨੇ ਉਹਨਾਂ ਦੀ ਕੁਆਲੀਫਿਕੇਸ਼ਨ ਅਤੇ ਸਰਕਾਰੀ ਸਕੂਲ ਦੇ ਜਿਹੜੇ ਟੀਚਰ ਨੇ ਉਹਨਾਂ ਦੀ ਕੰਪੈ ਜਿਹੜੀ ਕੁਆਲੀਫਿਕੇਸ਼ਨ ਆ, ਉਹਨਾਂ ਦਾ ਕੰਪੈਰੀਜ਼ਨ ਕਰੋ। ਇਹਨਾਂ 'ਤੇ ਏਡੇ ਵਧੀਆ ਟੀਚਰ ਨੇ ਸਰਕਾਰੀ ਸਕੂਲਾਂ 'ਚ। ਇਸ ਕਰਕੇ ਜੇ ਟੀਚਰ ਵਧੀਆ ਤਾਂ ਐਜੂਕੇਸ਼ਨ ਆਟੋਮੈਟਿਕਲੀ ਵਧੀਆ ਹੋਣੀ ਚਾਹੀਦੀ ਹੈ। ਇਸ ਕਰਕੇ ਬੱਚਿਆਂ ਨੂੰ ਸੰਦੇਸ਼ ਹੈ ਕਿ ਇਹੀ ਕਿ ਤੁਸੀਂ ਵੱਧ ਤੋਂ ਵੱਧ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲਓ, ਉਹਦੇ ਨਾਲ ਤੁਹਾਡੇ ਮਾਪਿਆਂ ਦਾ ਜਿਹੜਾ ਖਰਚਾ ਉਹ ਵੀ ਘੱਟਦਾ, ਬਚਤ ਵੀ ਹੁੰਦੀ ਹੈ ਅਤੇ ਐਜੂਕੇਸ਼ਨ ਵਧੀਆ ਤੁਹਾਨੂੰ ਸਰਕਾਰੀ ਸਕੂਲ 'ਚੋਂ ਮਿਲੇਗੀ।
ਵਾਹਿਗੁਰੂ ਜੀ ਖਾਲਸਾ। ਮੈਂ ਇਸ ਸਕੂਲ ਦਾ ਸਟੂਡੈਂਟ ਹਾਂ। ਸਤਵੰਜਾ ਸਾਲ 'ਚ ਮੈਂ ਇੱਥੋਂ ਮੈਟ੍ਰਿਕ ਕੀਤੀ ਸੀ ਅਤੇ ਮੈਨੂੰ ਮੈਟ੍ਰਿਕ ਕੀਤੇ ਇੱਥੋਂ ਤਕਰੀਬਨ ਛਿਆਹਠ ਸਾਲ ਹੋ ਗਏ ਆ। ਪਰ ਮੈਨੂੰ ਇਸ ਸਕੂਲ ਨਾਲ ਬਹੁਤ ਲਗਾਅ ਹੈ, ਪ੍ਰੇਮ ਹੈ, ਕਿਉਂਕਿ ਇੱਥੋਂ ਹੀ ਸਭ ਕੁਛ ਅਸੀਂ ਹਾਸਲ ਕੀਤਾ। ਦੂਸਰਾ, ਇਸ ਸਕੂਲ ਦੇ ਇਸ ਵੇਲੇ ਜੋ ਪ੍ਰਿੰਸੀਪਲ ਨੇ ਬਿਕਰਮਜੀਤ ਸਿੰਘ ਚਾਹਲ, ਉਹਨਾਂ ਸਾਨੂੰ ਬਹੁਤ ਸਹਿਯੋਗ ਦਿੱਤਾ, ਇੰਨਾ ਕੁ ਸਹਿਯੋਗ ਦਿੱਤਾ ਕਿ ਮੈਂ ਕਹਿ ਨਹੀਂ ਸਕਦਾ। ਉਹਨਾਂ ਸਾਰਾ ਮੇਰੇ ਨਾਲ ਪੂਰੇ ਮੋਢੇ ਨਾਲ ਮੋਢਾ ਲਾ ਕੇ ਸਾਰਾ ਕੰਮ ਕਰਵਾਇਆ ਅਤੇ ਮੈਂ ਉਹਨਾਂ ਦਾ ਆਪਣੇ ਦਿਲੋਂ ਧੰਨਵਾਦ ਕਰਨਾ। ਅਤੇ ਬਾਕੀ ਦੂਸਰਾ, ਜਿਹੜੇ ਬੱਚੇ ਇੱਥੇ ਪੜ੍ਹਦੇ ਨੇ ਉਹਨਾਂ ਨੂੰ ਇਸ ਸਿੱਖਿਆ ਦਿੰਦੇ ਹਾਂ ਕਿ ਨਸ਼ੇ ਛੱਡ ਕੇ ਸਾਰੇ ਕਰਕੇ ਆਪਣੇ ਪੜ੍ਹਾਈ ਵੱਲ ਖਿਆਲ ਕਰਨ। ਕੋਈ ਬੱਚਾ ਪੜ੍ਹਨ ਲਈ ਜਿਸ ਕਿਸੇ ਨੂੰ ਜ਼ਰੂਰਤ ਹੈ, ਅਸੀਂ ਉਹਦੀ ਜ਼ਰੂਰਤ ਵੀ ਪੂਰੀ ਕਰਾਂਗੇ। ਬੇਟਾ, ਪੈਸੇ ਦੀ ਜਿਹੜੀ ਗੱਲ ਹੈ ਨਾ, ਉਹ ਨਾ ਕਰੋ। ਮੈਂ ਇਸ ਪੈਸੇ ਨਾਲ ਕਦੀ ਪਿਆਰ ਨਹੀਂ ਕੀਤਾ ਅਤੇ ਨਾ ਮੈਂ ਕਦੀ ਕਿਸੇ ਨੂੰ ਦੱਸਿਆ ਮੈਂ ਕੀ ਖਰਚ ਕੀਤਾ ਅਤੇ ਕੀ ਕੀਤਾ। ਨਾ ਹੀ ਮੇਰੇ ਬੱਚਿਆਂ ਮੈਨੂੰ ਕਦੀ ਪੁੱਛਿਆ, ਪਾਪਾ ਕੀ ਤੁਸੀਂ ਖਰਚ ਕੀਤਾ ਅਤੇ ਕੀ ਨਹੀਂ ਕੀਤਾ।
ਅਤੇ ਨਾ ਮੈਂ ਕਦੇ ਕਿਸੇ ਕੋਲ ਮੰਗਿਆ, ਮੈਨੂੰ ਆਪਣੇ ਆਪ ਹੀ ਸਭ ਕੁਝ ਦੇਈ ਜਾਂਦੇ ਆ, ਮੈਨੂੰ ਨਹੀਂ ਕੋਈ ਗੱਲ ਨਹੀਂ।
ਅੱਗੋਂ ਤੁਸੀਂ ਆਪਣੇ ਕਰਕੇ ਹੋਰ ਸਮਾਜ ਸੇਵੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਅਪੀਲ ਕਰਨੀ ਚਾਹੁੰਦਾ ਕਿ ਬੱਚੇ ਪੜ੍ਹਨ, ਸਟਾਫ ਜਿਹੜਾ ਪੜ੍ਹਾਏ, ਬੱਚੇ ਜਿਹੜੇ ਨੇ ਹੁਣ ਐਜੂਕੇਸ਼ਨ, ਜਿਸ ਕੌਮ ਦੀ ਐਜੂਕੇਸ਼ਨ ਹੀ ਨਹੀਂ ਹੁੰਦੀ ਉਹ ਕੌਮਾਂ ਤਰੱਕੀ ਨਹੀਂ ਕਰਦੀਆਂ। ਸਭ ਤੋਂ ਵੱਡੀ ਗੱਲ, ਅਸੀਂ ਪੰਜਾਬੀ ਹਾਂ, ਅਸੀਂ ਤਾਂ ਆਪਣੇ ਸਾਰੀਆਂ ਸਹੂਲਤਾਂ ਦਿਆਂਗੇ ਜਿਹੜੀਆਂ ਸਾਨੂੰ ਚਾਹੀਦੀਆਂ, ਇੱਥੇ ਹੋਰ ਵੀ ਦਿਆਂਗੇ, ਸਹੂਲਤਾਂ ਦਿਆਂਗੇ। ਮੇਰੀ ਇੱਛਾ ਸੀ ਕਿ ਮੈਂ ਸਕੂਲ ਨੂੰ ਵੀ ਫੁੱਲੀ ਏ ਸੀ ਕਰਵਾਵਾਂ, ਜਿਸ ਤਰ੍ਹਾਂ ਕਿ ਆਪਣੇ ਲੜਕਿਆਂ ਦਾ ਸਕੂਲ ਕਰਾਇਆ, ਪਰ ਉਦੋਂ ਮੈਨੂੰ ਕੋਈ ਸਹਿਯੋਗ ਨਹੀਂ ਸੀ ਮਿਲਿਆ। ਹੁਣ ਇਸ ਤੋਂ ਮੇਰੀ ਖਾਹਿਸ਼ ਹੈ ਅਗਲੀ ਕਿ ਇਸ ਸਕੂਲ ਨੂੰ ਅਗਲੇ ਸਾਲ ਤੋਂ ਪੂਰਾ ਏ ਸੀ ਕਰਵਾਈਏ, ਕਿ ਪੂਰਾ ਸਕੂਲ ਏ ਸੀ ਹੋਵੇ ਅਤੇ ਸਾਰੇ ਇੱਥੇ ਜਿਹੜੀ ਹਰ ਬੱਚੇ ਨੂੰ ਹਰ ਸਹੂਲਤ ਹੋਵੇ ਅਤੇ ਉਹ ਸਹੂਲਤ ਦਈਏ।
ਠੀਕ ਸਰ, ਕੀ ਨਾਮ ਤੇ ਆਪਣੇ ਬਾਰੇ ਦੱਸ ਦਿਓ ਮਾੜਾ ਜਿਹਾ।
ਮੈਂ Bikramjit Singh ji, principal boys school Dera Baba Nanak.
Sir, ਆਹ ਜਿਹੜਾ ਸਕੂਲ ਦਾ ਕ- ਬਣਾਇਆ ਗਿਆ ਵਾ, ਕੋਰੀਡੋਰ ਬਣਾਇਆ ਗਿਆ, ਬਹੁਤ ਸੋਹਣਾ ਬਣਾਇਆ ਗਿਆ, ਕਿੰਨਾ ਵੱਲੋਂ ਬਣਾਇਆ ਗਿਆ ਤੇ
ਸਰ, ਇਹ ਜਿਹੜਾ ਆਡੀਟੋਰੀਅਮ ਆ, ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਰਜਿੰਦਰ ਸਿੰਘ ਜੀ ਬੇਦੀ ਵੱਲੋਂ ਜਿਹੜਾ ਇਹ ਕਾਫੀ ਮਤਲਬ ਬਹੁਤ ਵਧੀਆ ਸਮਾਨ ਲਾ ਕੇ ਜਿਹੜਾ ਉਹਨਾਂ ਨੇ ਤਿਆਰ ਕਰਾਇਆ, ਜਿਹਦੇ ਉੱਤੇ ਪੰਜਾਹ ਤੋਂ ਸੱਠ ਲੱਖ ਲਾਗਤ ਆਈ ਹੈ ਜੀ, ਜਿਹਦੇ ਵਿੱਚ ਉਹਨਾਂ ਹਰ ਸਹੂਲਤ ਦਿੱਤੀ ਹੈ ਜੀ।
ਤਾਂ ਕਰ
ਪ੍ਰੋਜੈਕਟਰ ਹੈ, ਤੁਸੀਂ ਦੇਖਿਆ, ਬਹੁਤ ਏਸੀ ਜਿਹੜਾ ਵਾ ਉਹ ਬਹੁਤ ਵਧੀਆ ਵਾ ਲਾਇਆ ਯੂਨਿਟ, ਹਰ ਤਰ੍ਹਾਂ ਦਾ ਹਰ ਤਰ੍ਹਾਂ ਦੀ ਉਹਦੇ ਵਿੱਚ ਸਹੂਲਤ ਹੈਗੀ ਆ ਜੀ। ਅਤੇ ਮਤਲਬ ਨਾ ਆਪਾਂ ਚੱਲੀਏ ਕਿ ਸਾਊਂਡ ਸਿਸਟਮ ਤੋਂ ਲੈ ਕੇ ਪ੍ਰੋਜੈਕਟਰ, ਫੁੱਲੀ ਏਸੀ ਆ ਜੀ, ਅਤੇ ਇਹੋ ਜਿਹਾ ਮੈਨੂੰ ਨਹੀਂ ਲੱਗਦਾ ਕਿ ਕਿਸੇ ਵੀ ਹੋਰ ਸਰਕਾਰੀ ਸਕੂਲ ਵਿੱਚ ਹੋਊਗਾ ਜੀ। ਤੋਂ ਇਸ ਤੋਂ ਇਲਾਵਾ ਉਹਨਾਂ ਦੀ ਕੋਸ਼ਿਸ਼ ਆ ਕਿ ਜਿਹੜਾ ਸਾਡਾ ਸਕੂਲ ਆ, ਇਹਨੂੰ ਆਪਾਂ ਪੰਜਾਬ ਦਾ ਇੱਕ ਨੰਬਰ ਸਕੂਲ ਬਣਾਉਣਾ ਜੀ। ਨੈਕਸਟ ਉਹਨਾਂ ਨੇ ਇਹਦੇ ਉੱਤੇ ਸੋਲਰ ਪਲਾਂਟ ਲਾ ਰਹੇ ਆ, ਉੱਪਰ ਫੁੱਲੀ ਏਸੀ ਲਾ ਰਹੇ ਆ ਜੀ, ਅਤੇ ਇਸ ਤੋਂ ਇਲਾਵਾ ਪ੍ਰੋਜੈਕਟਰ, ਐਲ ਈ ਡੀ, ਸਾਡੀ ਗਰਾਊਂਡ, ਮਤਲਬ ਹਰ ਤਰ੍ਹਾਂ ਨਾਲ ਬਾਬਾ ਜੀ ਜਿਹੜੀ ਆ ਸਾਡੀ ਸਹਾਇਤਾ ਕਰਦੇ ਆ ਜੀ।
ਮਤਲਬ ਇੱਦਾਂ ਦੇ ਕੰਮ ਜਿਹੜਾ ਇਹ ਜਿਹੜਾ ਕੰਮ ਬਣਾਇਆ ਗਿਆ, ਇਹ ਤਾਂ ਮੇਰੇ ਖਿਆਲ ਕਿਸੇ ਸਕੂਲ 'ਚ ਹੈ ਵੀ ਨਹੀਂ ਹੈ, ਸਰਕਾਰੀ ਸਕੂਲ 'ਚ ਕਿਤੇ ਵੀ।
ਹਾਂਜੀ ਸਰ, ਸਾਡੇ ਗਰਲਸ ਸਕੂਲ 'ਚ ਬਣਿਆ ਸੀਗਾ, ਪਰ ਉਹ ਚਾਰ ਸਾਲ ਪਹਿਲਾਂ ਬਣਿਆ ਸੀਗਾ। ਉਹਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ, ਇਹਦੇ ਵਿੱਚ ਆਪਾਂ ਦੂਰ ਕਰਤੀਆਂ ਅਤੇ ਬਹੁਤ ਹੀ ਮਤਲਬ ਵਧੀਆ ਜਿਹੜਾ ਬਣਿਆ ਜੀ।
ਇਹ ਸਾਰਾ ਬਾਬਾ ਜੀ ਵੱਲੋਂ ਪੈਸਾ ਲਗਾਇਆ ਗਿਆ।
ਹਾਂਜੀ, ਸਾਰੇ ਸਾਰਾ ਬਾਬਾ ਜੀ ਵੱਲੋਂ ਲਗਾਇਆ ਗਿਆ ਜੀ।
ਇਹਨਾਂ ਨੇ ਪਹਿਲਾਂ। ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਮਹਿਕਪ੍ਰੀਤ ਸਿੰਘ।
ਕਿਹੜਾ ਸਕੂਲ ਹੈ ਤੁਹਾਡਾ?
G S boys Dera Baba Nanak.
ਕਿੰਨਵੀਂ 'ਚ ਪੜ੍ਹਦੇ ਤੁਸੀਂ?
ਦਸਵੀਂ 'ਚ।
ਬੇਟਾ, ਅੱਜ ਕੋਰੀਡੋਰ ਜਿਹੜਾ ਬਣਾਇਆ ਗਿਆ ਤੁਹਾਡੇ ਸਕੂਲ ਦੇ ਵਿੱਚ, ਕੀ ਕਿੱਦਾਂ ਲੱਗਦਾ ਤੁਹਾਨੂੰ ਜਿਹੜਾ
ਸਰ, ਬਹੁਤ ਵਧੀਆ, ਬਾਬਾ ਰਜਿੰਦਰ ਬੇਦੀ ਜੀ ਦਾ ਬਹੁਤ ਵਧੀਆ ਗਿਫਟ ਮਿਲਿਆ ਆਡੀਟੋਰੀਅਮ। ਇਹਨਾਂ ਸਰ ਸਾਡਾ ਕੰਪੀਟੀਸ਼ਨ, ਸਾਡਾ ਕੋਨਫੀਡੈਂਸ ਲ ਵਧੇਗਾ। ਸਰ, ਇਹ ਮਤਲਬ ਕਿ ਬਹੁਤ ਵਧੀਆ ਬਣਾਇਆ ਕਿ ਬੱਚਿਆਂ ਦੇ ਵਿੱਚ ਜਾਗਰੂਕਤਾ ਆਏਗੀ ਅਤੇ ਇੱਥੇ ਸਰ ਫ ਵੱਖਰੇ ਵੱਖਰੇ ਫੈਸਟੀਵਲ ਹੋਣਗੇ।
ਸਾਊਂਡ ਸਿਸਟਮ ਸਭ ਕੁਝ ਲਗਾਇਆ ਗਿਆ ਵਿੱਚ,
ਹਾਂਜੀ ਸਰ, ਬਹੁਤ ਵਧੀਆ ਸਾਊਂਡ ਸਿਸਟਮ ਲਾਇਆ ਗਿਆ, ਚੇਅਰਸ ਲਾਈ ਗਈਆਂ ਸਰ, ਵਾਹਵਾ ਹੀ ਖਰਚਾ ਕੀਤਾ ਬਾਬਾ ਰਜਿੰਦਰ ਜੀ ਨੇ।
ਬੱਚਿਆਂ 'ਚ ਵੀ ਉਤਸ਼ਾਹ ਵੱਧਦਾ ਫਿਰ?
ਹਾਂਜੀ, ਬੱਚਿਆਂ 'ਚ ਬਹੁਤ ਉਸ਼ ਉਤਸ਼ਾਹ ਹੈ, ਬੜੇ ਚਾਅ ਨਾਲ ਹੁਣ ਸਰ ਕੰਪੀਟੀਸ਼ਨ 'ਚ ਭਾਗ ਲੈਣ ਡੇ ਨੇ।
ਮੈਡਮ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਮਤਾ ਖੁਰਾਨਾ ਸੇਠੀ ਹੈ ਜੀ। ਮੈਂ ਬ
ਮੈਡਮ, ਅੱਜ ਜਿਹੜਾ ਪ੍ਰੋਗਰਾਮ ਇੱਥੇ ਹੋ ਰਿਹਾ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਮੈਂ ਬਤੌਰ ਜ਼ਿਲ੍ਹਾ ਸਿੱਖਿਆ ਅਫਸਰ ਇੱਥੇ ਕੰਮ ਕਰ ਰਹੀ ਹਾਂ ਇਸ ਡਿਸਟ੍ਰਿਕਟ ਦੇ ਵਿੱਚ, ਅਤੇ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਇੱਕ ਬਹੁਤ ਅਗਾਂਹ ਵਧੂ ਕਦਮ ਹੈ, ਜਿੱਥੇ ਕਿ ਸਾਡੀ ਜਿਹੜੀ ਬਹੁਤ ਵਧੀਆ ਇੱਕ ਬੋਂਡਿੰਗ ਸਮਾਜ ਦੀ ਅਤੇ ਐਜੂਕੇਸ਼ਨ ਦੇ ਐਜੂਕੇਸ਼ਨ ਦੇ ਵਿੱਚ ਉਹਨਾਂ ਦੀ ਜਿਹੜੀ ਯੋਗਦਾਨ ਹੈ, ਉਹਦਾ ਇੱਕ ਜੋ ਇੱਕ ਬਹੁਤ ਵਧੀਆ ਨਮੂਨਾ ਇੱਕ ਇੱਥੇ ਸਾਹਮਣੇ ਪੇਸ਼ ਹੋਇਆ।
ਮੈਨੂੰ ਲੱਗਦਾ ਢੋਲ ਵੱਜਣ ਲੱਗ ਪੈਣਾ ਜਾਂ ਢੋਲ ਬੰਦ ਕਰਾਊਂਗਾ। ਸ਼ਰਮਾ ਜੀ ਕਰਿਓ। ਸਾਊਂਡ।
ਇਸ ਦੇ ਨਾਲ ਸਾਰੇ ਹੀ ਸਮਾਜ ਨੂੰ, ਸਾਰੇ ਜ਼ਿਲ੍ਹੇ ਨੂੰ ਹੀ ਸੇਧ ਮਿਲੇਗੀ। ਜਿੰਨਾ ਕਿ ਬਾਬਾ ਜੀ ਨੇ ਇੱਥੇ ਯੋਗਦਾਨ ਦਿੱਤਾ ਇਹਦੇ ਵਿੱਚ, ਐਜੂਕੇਸ਼ਨ ਡਿਪਾਰਟਮੈਂਟ ਦੇ ਨਾਲ ਰਲ ਕੇ ਚੱਲ ਕੇ ਬੱਚਿਆਂ ਲਈ ਜੋ ਦੇਣ ਦਿੱਤੀ ਹੈ, ਇਹ ਇੱਕ ਬਹੁਤ ਹੀ ਵਧੀਆ ਅਤੇ ਅਹਿਮ ਕਦਮ ਹੈ ਔਰ ਇਸ ਤੋਂ ਵਧੀਆ ਸਮਾਜ ਦਾ ਕੋਈ ਹੋਰ ਵਧੀਆ ਕੰਮ ਨਹੀਂ ਹੋ ਸਕਦਾ, ਜਿੱਥੇ ਅਸੀਂ ਛੋਟੇ ਛੋਟੇ ਬੱਚਿਆਂ ਦੇ ਲਈ ਇੰਨਾ ਵਧੀਆ ਵਰਕ ਕੀਤਾ ਕਿ ਉਹਨਾਂ ਦੇ ਬੈਠਣ ਨੂੰ ਜਗ੍ਹਾ, ਜਿੱਥੇ ਕਿ ਬੱਚੇ ਆਪਣੀ ਪਰਫਾਰਮੈਂਸ ਦੇ ਸਕਦੇ ਆ, ਆਪਣੀ ਕਲਾ ਦਿਖਾ ਸਕਦੇ ਆ ਔਰ ਬੱਚੇ ਦੇ ਅੰਦਰ ਦਾ ਜੋ ਰੂਹ ਦੇ ਅੰਦਰ ਜੋ ਪਰਮਾਤਮਾ ਦਾ ਵਾਸ ਹੈ, ਉਹਦੇ ਵਿੱਚ ਜੋ ਕਲਾਵਾਂ ਨੇ, ਹਰ ਤਰ੍ਹਾਂ ਦੀ ਕਲਾ ਦਿਖਾ ਕਰਕੇ ਬੱਚੇ ਸਮਾਜ ਦਾ ਇੱਕ ਵਧੀਆ ਅੰਗ ਬਣ ਸਕਦੇ ਆ। ਤੋ ਇੱਕ ਸਟੇਜ ਦੇਣਾ ਬੱਚਿਆਂ ਨੂੰ ਕਿ ਜਿੱਥੇ ਉਹ ਆਪਣੀ ਸ਼ਖਸੀਅਤ ਨੂੰ ਉਭਾਰ ਕੇ ਅੱਗੇ ਲਿਆ ਸਕਣ, ਜਿੱਥੇ ਜੋ ਕਿ ਸਾਡਾ ਇੱਕ ਮੇਨ ਪਰਪਸ ਹੁੰਦਾ, ਜਿੱਥੇ ਬੱਚੇ ਦਾ ਸਰਵਤੋਮੁਖੀ ਵਿਕਾਸ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਜਿਹੜਾ ਕੋਈ ਇਹ ਯੋਗਦਾਨ ਹੈ, ਉਹ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਦਾ, ਬਿਕਰਮਜੀਤ ਜੀ ਦਾ ਅਤੇ ਬਾਬਾ ਜੀ ਦਾ ਜੋ ਆਪਸੀ ਕੋਆਰਡੀਨੇਸ਼ਨ ਹੈ, ਉਸ ਨੂੰ ਅਸੀਂ ਸਲਾਮ ਕਰਦੇ ਹਾਂ ਔਰ ਜੇ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਅੱਗੇ ਆਉਣ, ਜਿਹਦੇ ਨਾਲ ਸਾਡੇ ਸਕੂਲਾਂ ਦਾ, ਸਾਡੇ ਬੱਚਿਆਂ ਦਾ ਜਿਹੜਾ ਹੈਗਾ ਉਤਸ਼ਾਹ ਵਧੇ ਔਰ ਸਾਡੇ ਬੱਚਿਆਂ ਦੀ ਜਿਹੜੀ ਕਲਾ ਹੈ ਉਹ ਅੱਗੇ ਆਵੇ, ਬੱਚੇ ਦਾ ਜੀਵਨ ਜਿਹੜਾ ਹੈਗਾ ਉਹ ਪੁਲਾਂਘਾਂ ਪੱਟਦਾ ਹੋਇਆ ਸਮਾਜ ਦੇ ਵਿੱਚ ਇੱਕ ਅਹਿਮ ਰੋਲ ਉਹ ਆਪਣਾ ਅਦਾ ਕਰ ਸਕਣ ਅਤੇ ਸਾਡਾ ਸਮਾਜ ਅਤੇ ਸਾਡੀ ਧਰਤੀ ਜਿਹੜੀ ਹੈਗੀ ਹੈ, ਜੋ ਸਾਡੇ ਗੁਰੂਆਂ ਨੇ ਪਿਰਤਾਂ ਪਾਈਆਂ ਸੀ ਜਾਂ ਜੋ ਸਾਡੀ ਸਰਕਾਰ ਦੀ ਇੱਛਾ ਹੈ ਕਿ ਸਾਡੇ ਬੱਚੇ ਅੱਗੇ ਵਧਣ, ਉਹ ਸਾਰੇ ਸਾਡੇ ਸੁਪਨੇ ਸਾਕਾਰ ਹੋ ਸਕਣਗੇ। ਤਾਂ ਹੀ ਜੇਕਰ ਇਹੋ ਜਿਹੀਆਂ ਐਗਜ਼ਾਮਪਲਸ ਅਸੀਂ ਸਮਾਜ ਦੇ ਅੱਗੇ ਲੈ ਕਰਕੇ ਆਈਏ, ਜਿਹੜੀਆਂ ਕਿ ਇਸ ਸਕੂਲ ਦੇ ਵਿੱਚ ਜਿਵੇਂ ਦਿਖਾਈਆਂ ਹੈਗੀਆਂ, ਅਤੇ ਇਹਦੇ ਨਾਲ ਸਾਡੇ ਸਾਰੇ ਹੀ ਸਮਾਜ ਨੂੰ ਇੱਕ ਸੇਧ ਮਿਲੇਗੀ। ਜਿਵੇਂ ਇੱਥੋਂ ਦੇ ਬੱਚੇ ਅਗਾਂਹ ਵਧਣਗੇ, ਹੋਰ ਵੀ ਸਕੂਲਾਂ ਦੇ ਬੱਚੇ ਅਗਾਂਹ ਵੱਧ ਸਕਣਗੇ। ਹਾਂਜੀ, ਧੰਨਵਾਦ ਜੀ।